ਦੇਸ਼ ਦੇ ਵਾਹਨ ਚਾਲਕਾਂ ਦੀਆਂ ਮੁਸ਼ਕਲਾਂ ਇੱਕ ਵਾਰ ਫਿਰ ਤੋਂ ਵਧਣ ਜਾ ਰਹੀਆਂ ਨੇ। ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਵਾਹਨ ਚਾਲਕਾਂ ਦੀ ਜੇਬ ਢਿੱਲੀ ਹੋਣ ਵਾਲੀ ਹੈ। ਅਜਿਹਾ ਇਸ ਲਈ ਕਿਉਂਕਿ ਸਰਕਾਰ ਨੇ ਇੱਕ ਅਪ੍ਰੈਲ ਤੋਂ ਹਾਈਵੇ ਤੇ ਟੋਲ ਮਹਿੰਗਾ ਕਰਨ ਦਾ ਐਲਾਨ ਕੀਤਾ ਹੈ। N H A I ਨੂੰ ਕੇਂਦਰ ਨੇ ਮਨਜ਼ੂਰੀ ਦਿੱਤੀ ਹੈ। ਹਰਿਆਣਾ ਦੇ ਕਈ highway, expressway, K M P Narnaul Chandigarh expressway, Khedki Dola toll plaza, Delhi Patiala highway ਤੇ ਖਟਕੜ Toll Plaza, Jind Gohana Sonipat highway ਤੇ Ludhana Toll Plaza, Gurgaon Sohana highway ਤੇ ਕਮਦੋਦ ਟੋਲ ਦੇ Toll Plaza, Delhi Mumbai expressway ਤੇ ਹਿਲਾਲਪੁਰ Toll Plaza, Hisar Chandigarh highway ਇੱਕ ਸੌ ਬਵੰਜਾ ਸਮੇਤ ਸਾਰੇ ਹਾਈਵੇ ਤੇ ਪੰਜ ਤੋਂ ਪੱਚੀ ਰੁਪਏ ਦਾ ਵਾਧਾ ਕੀਤਾ ਜਾਵੇਗਾ। ਸੈਣੀ ਮਾਜਰਾ Toll Plaza, Gharaunda Toll Plaza, Ghaggar Toll Plaza, Madkoli Toll Plaza, Dehar Toll Plaza, Tamshabad Toll Plaza, Panipat Toll Plaza, Degal Toll Plaza, Sonipat ਵਿੱਚ ਝਰੋਟੀ ਟੋਲ ਪਲਾਜ਼ਾ ਤੇ ਸਿਰੋਹੀ ਟੋਲ ਪਲਾਜ਼ਾ ਵਿੱਚ ਨਿੱਜੀ ਵਾਹਨਾਂ ਲਈ ਪੰਜ ਤੋਂ ਦਸ ਦਾ ਵਾਧਾ ਹੋਵੇਗਾ। ਦੱਸ ਦਈਏ ਕਿ ਪਹਿਲਾਂ ਟੋਲ ਦਰਾਂ ਪੰਜ ਤੋਂ ਸੱਤ ਸਾਲਾਂ ਵਿੱਚ ਇੱਕ ਵਾਰ ਵਧਦੀਆਂ ਸਨ, ਹੁਣ ਲਗਭਗ ਹਰ ਸਾਲ ਇਹ ਦਰਾਂ ਰੀਨਿਊ ਹੋ ਰਹੀਆਂ ਨੇ। ਦਰਅਸਲ ਹਰ ਸਾਲ ਟੋਲ ਦੀ ਸਮੀਖਿਆ ਕੀਤੀ ਜਾਂਦੀ ਹੈ ਤੇ ਇੱਕ ਅਪ੍ਰੈਲ ਤੋਂ ਨਵੇਂ ਰੇਟ ਲਾਗੂ ਕੀਤੇ ਜਾਂਦੇ ਨੇ। ਦੂਜੇ ਪਾਸੇ ਨੈਸ਼ਨਲ ਹਾਈਵੇ ਤੇ ਟੋਲ ਟੈਕਸ ਵਿੱਚ N H A I ਵੱਲੋਂ ਦੋ ਤੋਂ ਪੰਜ ਫੀਸਦੀ ਤੱਕ ਵਾਧਾ ਕੀਤਾ ਜਾਵੇਗਾ। ਟੋਲ ਦੇ ਵੀਹ ਕਿਲੋਮੀਟਰ ਦਾਇਰੇ ਦੇ ਵਾਹਨ ਧਾਰਕ ਤਿੰਨ ਸੌ ਤੀਹ ਦੀ ਬਜਾਏ ਤਿੰਨ ਸੌ ਚਾਲੀ ਰੁਪਏ ਦਾ ਮਹੀਨਾਵਾਰ ਪਾਸ ਬਣਵਾ ਸਕਣਗੇ। ਕਰਨਾਲ ਵਿੱਚ ਬਸਤਾੜਾ, ਪਾਣੀਪਤ ਸ਼ਹਿਰ ਤੇ ਡਾਹਰ ਟੋਲ, ਜੀਂਦ ਵਿੱਚ ਖਟਕੜ, ਬੱਦੋਵਾਲ ਤੇ Ludhiana ਟੋਲ ਤੇ ਟੈਕਸ ਵਧੇਗਾ।